ਅੱਜ ਰੱਖੜੀ ਆ ਔਰ ਸਾਡੀ ਜਿਹੜੀ ਸਰਕਾਰ ਨੂੰ ਆ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਰਕਾਰ ਤੇ ਔਰ ਜਿਹੜੇ ਲੀਡਰ ਆ ਉਹਨਾਂ ਤੇ ਸਾਰੇ ਤਿਉਹਾਰ ਚੰਗੇ ਆਉਂਦੇ ਆ, ਪਰ ਪੰਜਾਬ ਦੇ ਲੋਕਾਂ ਤੇ ਲਗਭਗ ਸਾਰੇ ਜਿਹੜੇ ਤਿਉਹਾਰ ਆ ਉਹ ਕਈ ਲੋਕਾਂ ਤੇ ਮਾੜੇ ਆ ਜਾਂਦੇ ਆ। ਪਹਿਲਾਂ ਮੈਂ ਮਾੜਾ ਤਾਂ ਗਿਣਾਉਣਾ, ਅੱਜ ਭੈਣਾਂ ਜਿਹੜੀਆਂ ਕਈ ਅੱਜ ਧਾਰਮਿਕ ਸਥਾਨਾਂ ਤੇ ਜਾ ਕੇ ਰੋਈ ਜਾਂਦੀਆਂ ਹੋਣੀਆਂ ਕਿ ਸਾਡਾ ਭਰਾ ਰੱਬਾ ਕੱਲਾ ਕੱਲਾ ਸੀ, ਉਹਦੀ ਚਿੱਟੇ ਦੇ ਕਾਰਨ ਮੌਤ ਹੋ ਗਈ ਆ। ਅੱਜ ਉਹਨਾਂ ਜਿਹੜੀਆਂ ਭੈਣਾਂ ਅੱਗੇ ਰੱਬ ਵੀ ਰੋਈ ਜਾਂਦਾ ਹੋਣਾ, ਔਰ ਰੋ ਔਰ ਜਿਹੜੀ ਭੈਣ ਆ ਰੱਬ ਅੱਗੇ ਭਰਾ ਵਾਸਤੇ ਔਰ ਸਰਕਾਰ ਵਾਸਤੇ ਰੋ ਰਹੀ ਆ, ਔਰ ਜਿਹੜੇ ਚਿੱਟੇ ਦੇ ਕਾਰਨ ਉਹਨਾਂ ਦੇ ਕੱਲੇ ਕੱਲੇ ਭਰਾਵਾਂ ਦੀ ਜਿਹੜੀ ਕਹਿ ਲਓ ਮੌਤ ਹੋਈ ਆ, ਔਰ ਨਸ਼ਾ ਬੰਦ ਹੋਣ ਦਾ ਨਾਂ ਨਹੀਂ ਲੈ ਰਿਹਾ। ਦਿਨੋਂ ਦਿਨ ਇਹ ਨਸ਼ਾ ਪੰਜਾਬ ਤੇ ਕਿਸੇ ਬਿਮਾਰੀ ਤਰ੍ਹਾਂ ਭਾਰੂ ਪੈ ਰਿਹਾ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਨਸ਼ਾ ਬੰਦ ਹੋ ਜਾਊਗਾ, ਕਿਉਂਕਿ ਭੈਣਾਂ ਰੋ ਰਹੀਆਂ ਸਰਕਾਰ ਨੂੰ। ਇਹ ਭੈਣਾਂ ਨੇ ਔਰ ਮਾਵਾਂ ਨੇ ਔਰ ਪਿਓਾਂ ਨੇ, ਭਰਾਵਾਂ ਨੇ ਤੁਹਾਨੂੰ ਚੁਣਿਆ ਤਾਂ ਕਿ ਇਸ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਵੇ। ਔਰ ਕਈ ਭੈਣਾਂ ਰੋਈ ਜਾਂਦੀਆਂ ਹੋਣੀਆਂ, ਜਿਹੜੀਆਂ ਭੈਣਾਂ ਰੋ ਰਹੀਆਂ, ਕੁਝ ਭੈਣਾਂ ਉਹ ਰੋ ਰਹੀਆਂ ਜਿਨ੍ਹਾਂ ਦੇ ਇਕੱਲੇ ਇਕੱਲੇ ਭਰਾ ਸੀ, ਉਹ ਸੱਤ ਸਮੁੰਦਰੋਂ ਪਾਰ ਗਏ, ਸੱਤ ਸਮੁੰਦਰੋਂ ਪਾਰ ਗਏ ਦੋ ਡੰਗ ਦੀ ਰੋਟੀ ਪਿੱਛੇ, ਪਰ ਉਧਰ ਜਾ ਕੇ ਕੋਈ ਸੜਕ ਹਾਦਸੇ ਦੇ ਵਿੱਚ ਕੋਈ ਕਿਸੇ ਕਾਰਨ ਕੋਈ ਮੌਤ ਹੋ ਗਈ ਆ। ਵੇਖ ਲਓ, ਰੱਖੜੀ ਦੇ ਮੌਕੇ ਅਮਰੀਕਾ ਤੋਂ ਆਈ ਮੰਦਭਾਗੀ ਖਬਰ, ਮਾਛੀਵਾੜਾ ਦਾ ਕੋਈ ਮਾਛੀਵਾੜੇ ਦੇ ਵਿੱਚ ਹੁਣ ਪਰਿਵਾਰ ਦੇ ਇਕਲੌਤੇ ਪੁੱਤ ਜਿਹੜੇ ਕਹ ਲਓ ਸੜਕ ਹਾਦਸੇ 'ਚ ਹੋਈ ਮੌਤ। ਜੇਕਰ ਅੱਜ ਸਾਡੇ ਪੰਜਾਬ ਦੇ ਵਿੱਚ ਹੀ ਰੁਜ਼ਗਾਰ ਹੁੰਦਾ ਤੇ ਨਾ ਕੋਈ ਇਹ ਨਾ ਤਾਂ ਇਹ ਕੱਲਾ ਕੱਲਾ ਮਾਪਿਆਂ ਦਾ ਪੁੱਤ ਸੱਤ ਸਮੁੰਦਰੋਂ ਪਾਰ ਜਾਂਦਾ ਦੋ ਡੰਗ ਦੀ ਰੋਟੀ ਪਿੱਛੇ, ਔਰ ਨਾ ਹੀ ਇਹਦੀ ਕਦੇ ਸੜਕ ਹਾਦਸੇ ਦੇ ਵਿੱਚ ਮੌਤ ਹੁੰਦੀ। ਔਰ ਕਈ ਭੈਣਾਂ ਹਸਪੀਟਲਾਂ ਦੇ ਅੱਗੇ ਬਹਿ ਕੇ, ਹਸਪੀਟਲਾਂ ਦੇ ਵਿੱਚ ਬਹਿ ਕੇ ਰੋਈ ਜਾਂਦੀਆਂ ਹੋਣੀਆਂ। ਉਹਨਾਂ ਦਾ ਕਾਰਨ ਕੀ ਆ? ਕਿਉਂਕਿ ਉਹਨਾਂ ਦੇ ਭਰਾ ਕੋਲ ਇਲਾਜ ਨੂੰ ਪੈਸੇ ਹੈ ਨਹੀਂ। ਕੋਈ ਹਸਪੀਟਲਾਂ ਦੇ ਵਿੱਚ ਬਹਿ ਕੇ ਭਰਾ ਤੋਂ ਮੂੰਹ ਪਾਸੇ ਕਰਕੇ ਰੋਈ ਜਾਂਦੀਆਂ ਹੋਣੀਆਂ ਕਿ ਅੱਜ ਰੱਬਾ ਮੇਰੇ ਭਰਾ ਦੇ ਕੋਲ ਪੈਸਾ ਹੁੰਦਾ ਤੇ ਅੱਜ ਨੂੰ ਇਹ ਕਿੱਦੇ ਦਾ ਠੀਕ ਹੋਇਆ ਹੁੰਦਾ। ਅਸੀਂ ਪਿੰਡ ਚੋਂ ਪੈਸੇ ਮੰਗ ਕੇ ਲਾਤੇ, ਅਸੀਂ ਲੋਕਾਂ ਅੱਗੇ ਵੀਡੀਓ ਪਾਤੀਆਂ, ਪਰ ਸਾਡੇ ਭਰਾ ਦਾ ਜਿਹੜਾ ਇਲਾਜ ਉਹ ਚੰਗਾ ਨਹੀਂ ਹੋ ਰਿਹਾ। ਕਈ ਭੈਣਾਂ ਉਹ ਰੋਈ ਜਾਂਦੀਆਂ ਹੋਣੀਆਂ, ਔਰ ਮੈਂ ਇੱਕ ਅੱਧੇ ਦਿਨ ਤੱਕ ਉਹ ਭੈਣਾਂ ਵਿਖਾਊਂਗਾ ਔਰ ਉਹ ਭਰਾ ਵਿਖਾਊਂਗਾ ਜਿਹੜੇ ਉਹ ਮੰਜਿਆਂ ਤੇ ਪਏ ਬਿਮਾਰ ਪਏ ਆ, ਉਹਨਾਂ ਦੇ ਘਰੇ ਚਾਹ ਬਣਾਉਣ ਤੱਕ ਨੂੰ ਪੈਸੇ ਨਹੀਂ ਗੇ, ਇਲਾਜ ਉਹ ਕਿੱਥੇ ਕਰਾ ਲੈਣਗੇ? ਉਹਨਾਂ ਭੈਣਾਂ ਦੇ ਅੱਖਾਂ ਦੇ ਜਿਹੜੇ ਹੰਝੂ ਆ, ਮਾਨ ਸਾਹਿਬ ਕਦੋਂ ਪੂੰਝੇ ਜਾਣਗੇ? ਤੁਸੀਂ ਔਰ ਜਿਹੜਾ ਕਹਿ ਲਓ ਦੋ ਹਜ਼ਾਰ ਪੱਚੀ ਤੱਕ ਸਿਹਤ ਡਿਪਾਰਟਮੈਂਟ ਇਹੋ ਜਿਹਾ ਕਰ ਦੋ, ਕਿਸੇ ਨੂੰ ਵੀਡੀਓ ਬਣਾ ਕੇ ਕੋਈ ਐਨ ਜੀ ਓ ਕੋਲ ਨਾ ਜਾਵੇ, ਕੋਈ ਹਸਪੀਟਲ 'ਚ ਕੋਈ ਭੈਣ ਨਾ ਰੋਵੇ ਜਿਹਦਾ ਭਰਾ ਕੱਲਾ ਕੱਲਾ, ਚਾਹੇ ਦੋ ਵੀ ਹੋਣ, ਜਿਹਦਾ ਭਰਾ ਬਿਮਾਰ ਪਿਆ ਹੋਵੇ ਉਹ ਭੈਣ ਦਾ ਤਾਂ ਉਹਦੇ 'ਚ ਧਿਆਨ ਹੋ ਜਾਂਦਾ। ਸਰਕਾਰ ਨੂੰ ਬੇਨਤੀ ਆ, ਤੁਸੀਂ ਸਿਹਤ ਸਿੱਖਿਆ ਰੁਜ਼ਗਾਰ ਦਾ ਪ੍ਰਬੰਧ ਕਰੋ ਤਾਂ ਕਿ ਸਾਡੇ ਪੰਜਾਬ ਦੇ ਵਿੱਚ ਮੌਤਾਂ ਨਾ ਹੋਣ। ਨਸ਼ੇ ਬੰਦ ਕਰੋ ਤਾਂ ਕਿ ਨਸ਼ੇ ਦੇ ਕਾਰਨ ਭਰਾਵਾਂ ਦੀ ਮੌਤ ਨਾ ਹੋਵੇ। ਸਾਡੇ ਪੰਜਾਬ ਦੇ ਵਿੱਚ ਸੋਕਾ ਪੈ ਰਿਹਾ ਨੌਜਵਾਨਾਂ ਦਾ, ਕੋਈ ਬਾਹਰ ਜਾ ਰਹੇ ਆ, ਕੋਈ ਨਸ਼ੇ 'ਚ ਤਬਾਹ ਹੋ ਰਹੇ ਆ, ਔਰ ਜਿਹੜੇ ਬਚੇ ਖੁਚੇ ਆ ਔਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਂਦਾ। ਜਿਹੜੇ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਤੁਹਾਨੂੰ ਸਾਡੇ ਨਾਲੋਂ ਵੱਧ ਪਤਾ ਸਰਕਾਰ ਜੀ ਕਿ ਕੌਣ ਜੇਲ੍ਹਾਂ 'ਚ ਸਿੱਟੇ ਪਏ ਆ। ਆ ਸੈਂਕੜੇ ਕਿਲੋਮੀਟਰ ਜੇਲ੍ਹਾਂ ਦੇ ਵਿੱਚ ਸਿੱਟੇ ਪਏ ਆ, ਔਰ ਉਹ ਭੈਣਾਂ ਵੀ ਰੋਈ ਜਾਂਦੀਆਂ ਹੋਣੀਆਂ ਅੱਜ ਕਿ ਸਾਡੇ ਭਰਾ ਅੱਜ ਉਹ ਜਾ ਕੇ ਜੇਲ੍ਹਾਂ 'ਚ ਸਿੱਟੇ ਪਏ ਆ। ਤੇ ਉਹ ਭੈਣਾਂ ਦੇ ਜਿਹੜੇ ਕਹਿ ਲਓ ਹੰਝੂ ਤੁਸੀਂ ਕਿਵੇਂ ਪੂੰਝੋਗੇ ਮਾਨ ਸਾਹਿਬ? ਇੱਕ ਪਾਸੇ ਤਾਂ ਤੁਸੀਂ ਭੈਣਾਂ ਇਕੱਠੀਆਂ ਕਰਕੇ ਉਹਨਾਂ ਭੈਣਾਂ ਦੇ ਅੱਗੇ ਭਾਸ਼ਣ ਦੇ ਰਹੇ ਹੋ, ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੇ ਅੱਗੇ, ਔਰ ਰੱਖੜੀਆਂ ਬਣਾ ਰਹੇ ਆ ਗੁੱਟਾਂ ਤੇ। ਦੂਜੇ ਪਾਸੇ ਕਈ ਭੈਣਾਂ ਦੇ ਜਿਹੜੇ ਭਰਾਵਾਂ ਦੇ ਗੁੱਟ ਆ ਉਹ ਮਾਰੇ ਜਾ ਰਹੇ ਆ, ਰੱਖੜੀ ਕਿੱਥੇ ਬੰਨਣੀਆਂ? ਤੁਸੀਂ ਤਾਂ ਦੋ, ਚਾਰ, ਪੰਜ, ਦਸਾਂ ਦੀ ਸਿਰਫ ਫੋਟੋ ਖਿੱਚਣੀ ਆ, ਫੋਟੋ ਤੁਸੀਂ ਫੇਸਬੁੱਕ ਤੇ ਪਾ ਦੋਗੇ। ਮੇਰੀ ਹੱਥ ਜੋੜ ਕੇ ਬੇਨਤੀ ਆ ਮਾਨ ਸਾਹਿਬ ਔਰ ਸਾਰੀਆਂ ਦੂਜੀਆਂ ਪਾਰਟੀਆਂ ਨੂੰ ਵੀ ਕਿ ਹੁਣ ਕੁਝ ਇਹੋ ਜਿਹਾ ਕਰੋ, ਦੋ ਹਜ਼ਾਰ ਪੱਚੀ ਦੀ ਰੱਖੜੀ ਵੇਲੇ ਨਾ ਚਿੱਟੇ ਨਾਂ ਦਾ ਨਾਂ ਤਾਂ ਜ਼ਰੂਰ ਹੋਵੇ, ਪਰ ਕਿਸੇ ਭੈਣ ਦਾ ਚਿੱਟੇ ਦੇ ਨਾਲ ਭਰਾ ਤਬਾਹ ਨਾ ਹੋਵੇ। ਤੁਸੀਂ ਇਹ ਸਭ ਕੁਝ ਕਰ ਸਕਦੇ ਆ, ਇਹ ਤੁਹਾਡੇ ਅੱਗੇ ਬੇਨਤੀ ਆ। ਚਿੱਟਾ ਤਬਾਹ ਕਰੋ ਪੰਜਾਬ ਨੂੰ, ਨਹੀਂ ਤਾਂ ਇਹ ਤਬਾਹ ਕਰਕੇ ਰੱਖੂਗਾ। ਵੱਡੀਆਂ ਵੱਡੀਆਂ ਸਿਆਸਤਾਂ, ਜਿਹੜੇ ਰਾਜੇ ਮਹਾਰਾਜਿਆਂ ਦੀਆਂ ਆਪਾਂ ਗੱਲਾਂ ਸੁਣਦੇ ਆ, ਉਹਨਾਂ ਨੇ ਸਾਡੇ ਪੰਜਾਬ ਦਾ ਡੱਕਾ ਨਹੀਂ ਪੁੱਟਿਆ, ਜਿਵੇਂ ਕਹ ਲਓ ਨਾ ਕਿਸੇ ਬਾਗ ਦੀ ਮੂਲੀ ਨਹੀਂ ਹਿਲਾ ਸਕੇ, ਪਰ ਅੱਜ ਉਹ ਚਿੱਟੇ ਨੇ ਸਾਡੇ ਸਾਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਸਾਡੇ ਨੌਜਵਾਨਾਂ ਦਾ ਘਾਣ ਹੋ ਰਿਹਾ। ਕਿਰਪਾ ਕਰਕੇ ਇਹ ਜਿਹੜਾ ਘਾਣ ਆ ਉਹ ਬੰਦ ਕਰਾਇਆ ਜਾਵੇ ਤੇ ਸਾਡੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ, ਨਸ਼ੇ 'ਚ ਤਬਾਹ ਹੋ ਰਹੇ ਆ, ਬਿਨਾਂ ਇਲਾਜ ਤੋਂ ਦੁਨੀਆ ਛੱਡ ਕੇ ਜਾ ਰਹੇ ਆ, ਤਾਂ ਕਿ ਉਹ ਸਾਡੇ ਭਰਾ ਸਾਡੇ ਵਿੱਚ ਹੋਣ। ਤੁਹਾਡੇ ਅੱਗੇ ਬੇਨਤੀ ਆ ਪੰਜਾਬ ਦੇ ਲੋਕੋ, ਜੇਕਰ ਤੁਸੀਂ ਵੀ ਚਾਹੁੰਦੇ ਆ ਕਿ ਰੁਜ਼ਗਾਰ ਆਪਣੇ ਕੋਲ ਹੋਵੇ ਤਾਂ ਕਿ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਆ ਉਹ ਸੱਤ ਸਮੁੰਦਰੋਂ ਪਾਰ ਨਾ ਜਾਣ, ਕਈਆਂ ਦੇ ਵਿੱਚੋਂ ਮੌਤ ਵੀ ਹੋ ਜਾਂਦੀ ਆ, ਬਹੁਤ ਮਾੜਾ, ਪਰ ਤੁਸੀਂ ਇਹ ਗੱਲਾਂ ਮਾਨ ਸਾਹਿਬ ਤੱਕ ਪਹੁੰਚਾਉਣੀਆਂ। ਜੇਕਰ ਤੁਸੀਂ ਚਾਹੁੰਦੇ ਆ ਕਿ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਸਰਕਾਰੀ ਹਸਪੀਟਲਾਂ ਦੇ ਵਿੱਚ ਐਮ ਐਲ ਏ ਮੰਤਰੀਆਂ ਦੇ ਪਰਿਵਾਰਾਂ ਦੇ ਇਲਾਜ ਹੋਇਆ ਕਰਨ, ਵੱਡੇ ਵੱਡੇ ਅਫਸਰਾਂ ਦੇ ਇਲਾਜ ਹੋਇਆ ਕਰਨ, ਤਾਂ ਫਿਰ ਤੁਸੀਂ ਇਹ ਗੱਲਾਂ ਸਾਡੇ ਮਾਨ ਸਾਹਿਬ ਤੱਕ ਜ਼ਰੂਰ ਪਹੁੰਚਾਉਣੀਆਂ। ਜੇਕਰ ਤੁਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨ ਖਤਮ ਹੋ ਜੇ, ਤਾਂ ਤੁਸੀਂ ਇਹ ਗੱਲਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਤੱਕ ਜ਼ਰੂਰ ਪਹੁੰਚਾਉਣੀਆਂ। ਔਰ ਦੋ ਹਜ਼ਾਰ ਪੱਚੀ ਦੀ ਰੱਖੜੀ ਇਹੋ ਜਿਹੀ ਆਵੇ ਕਿ ਕਿਸੇ ਭੈਣ ਦਾ ਭਰਾ ਚਿੱਟੇ ਦੇ ਨਾਲ ਤਬਾਹ ਨਾ ਹੋਵੇ ਔਰ ਬੇਕਸੂਰ ਜੇਲ੍ਹਾਂ 'ਚ ਨਾ ਸਿੱਟੇ ਜਾਣ ਔਰ ਹੁਣ ਤੁਹਾਡੇ ਅੱਗੇ ਇਹ ਫਰਿਆਦ ਆ ਮਾਨ ਸਾਹਿਬ ਕਿ ਇਹ ਜਿਹੜਾ ਜ਼ਹਿਰ ਸਾਡੇ ਪੰਜਾਬ 'ਚ ਆਇਆ ਪਿਆ, ਇਹਨੂੰ ਨੱਥ ਪਾਓ। ਕਿਵੇਂ ਪਾਓਗੇ? ਕਿਉਂਕਿ ਗੱਲਾਂ ਮਾਰ ਕੇ ਤੁਸੀਂ ਸਰਕਾਰ ਬਣਾ ਲਈ ਆ, ਪਰ ਬਹੁਤ ਸਾਰੇ ਲੋਕ ਆ ਜਿਹੜੇ ਅੱਜ ਵੀ ਬਹੁਤ ਦੁਖੀ ਆ ਤੇ ਕਈਆਂ ਤੇ ਰੱਖੜੀ ਦਾ ਤਿਉਹਾਰ ਮਾੜਾ ਆਇਆ। ਔਰ ਬੇਨਤੀ ਆ, ਇਹ ਚੰਗਾ ਲਿਆਉਣ ਦੀ, ਚੰਗਾ ਕਰਨ ਦੀ ਅਗਲਾ ਤਿਉਹਾਰ ਸਿਰਫ ਤੁਹਾਡੀ ਔਕਾਤ ਆ, ਸਾਡੀ ਔਕਾਤ ਹੈ ਨਹੀਂਗੀ ਕਿ ਅਸੀਂ ਚੰਗਾ ਕਰ ਦਈਏ, ਕਿਉਂਕਿ ਸਾਰੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਧੀਆਂ ਪੁੱਤਾਂ ਤਰ੍ਹਾਂ ਮਾਣ ਕਰਕੇ, ਤੁਹਾਨੂੰ ਵੱਡਾ ਭਰਾ ਮੰਨ ਕੇ, ਤੁਹਾਨੂੰ ਛੋਟਾ ਭਰਾ ਮੰਨ ਕੇ ਤੁਹਾਨੂੰ ਵੋਟਾਂ ਪਾਈਆਂ ਤੇ ਤੁਹਾਨੂੰ ਪੰਜਾਬ ਦੀ ਬਾਂਗਡੋਰ, ਤਿੰਨ ਕਰੋੜ ਲੋਕਾਂ ਦੀ ਬਾਂਗਡੋਰ ਤੁਹਾਡੇ ਹੱਥ ਦੇ ਵਿੱਚ ਫੜਾਤੀ ਆ। ਪਰ ਯਾਦ ਰੱਖੋ, ਔਰ ਕੁਝ ਤੁਸੀਂ ਜਿਹੜੇ ਨਸ਼ਾ ਬੰਦ ਕਰਾ ਰਹੇ ਸੀ, ਤੁਸੀਂ ਤਾਂ ਉਹਨਾਂ ਨੂੰ ਵੀ ਜੇਲ੍ਹਾਂ ਦੇ ਵਿੱਚ ਬੰਦ ਕਰਾਤਾ। ਕਿਰਪਾ ਕਰਕੇ ਨਸ਼ਾ ਬੰਦ ਕਰਾਓ। ਜਿਹੜੇ ਨਸ਼ੇ ਖਿਲਾਫ ਆਵਾਜ਼ਾਂ ਚੱਕਦੇ ਆ, ਉਹਨਾਂ ਨੂੰ ਬੰਦ ਨਾ ਕਰੋ, ਔਰ ਜਿਹੜੀਆਂ ਮਾੜੀਆਂ ਨੀਤੀਆਂ ਖਿਲਾਫ ਆਵਾਜ਼ਾਂ ਚੱਕਦੇ, ਉਹਨਾਂ ਨੂੰ ਬੰਦ ਨਾ ਕਰਾਓ। ਔਰ ਆਉਣ ਵਾਲੀ ਰੱਖੜੀ ਭੈਣਾਂ ਵਾਸਤੇ ਚੰਗੀ ਹੋਵੇ, ਸਾਰੀਆਂ ਹੀ ਭੈਣਾਂ ਹੱਸਦੀਆਂ ਫਿਰਦੀਆਂ ਹੋਣ ਤੇ ਤੁਹਾਨੂੰ ਬਹੁਤ ਸਾਰਾ ਪੁੰਨ ਮਿਲੂਗਾ, ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।